ਕਰ ਕੇ ਜਾਂਦੇ ਜਿਹੜੇ ਉਸ ਟਾਈਮ ਤੇ ਇਹ ਇਹਨਾਂ ਨੇ ਫੋਟੋਸ ਵਾਲਿਆਂ ਨੇ ਡਰਾਮਾ ਲਾਇਆ ਕਿ ਸਾਡਾ ਭਰਾ ਗੁਰਿੰਦਰ ਕੁਮਰ ਦੀ ਜੱਥ ਹੋਈ ਆ ਇਹਨਾਂ ਦੀ ਦਾਤਾ ਇਹਨਾਂ ਕੋਲ ਸੀ ਰਿਕਾਰਡਿੰਗ ਮੰਗ ਰਹੇ ਆ ਇਹਨਾਂ ਕੋਲ ਪਾਣੀ ਮੰਗ ਰਹੇ ਆ ਜਿਹੜੇ ਜਿਹੜੇ ਉਸ ਉਸ ਟਾਈਮ ਤੇ ਇਹਨੇ ਡਾਕਟਰ ਸੀਗੇ ਸਾਰੇ ਚਲੇ ਗਏ ਆ ਉਹ ਸਰ ਇਹਨਾਂ ਨੇ ਮਜ਼ਾ ਰੁਕਰ ਰੁਕਰ ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਆ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਆਡੀਟ ਵਿੱਚ ਹੋਇਆ ਕੀ ਆ ਉਹ ਉਸ ਆਡੀਟ ਵਿੱਚ ਹੋਇਆ ਕੀ ਆ ਡਾਕਟਰਾਂ ਕੋਲ ਸੀ ਵੀਡੀਓ ਮੰਗ ਰਹੇ ਸਾਨੂੰ ਵੀਡੀਓ ਨਹੀਂ ਦੇ ਰਹੇ ਆ ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ ਇਹ ਇਧਰ ਵੀ ਮੈਡ ਲੋਰੀਟਰ ਉੱਤੇ ਬੈਠੇ ਹੋ ਗੋਗੜ ਕਿੱਥੇ ਨੌਂਗੜਾ ਮੈਡਮ ਕਿੱਥੇ ਕੁਮਰ ਸਾਹਿਬ ਕਿੱਥੇ ਕਿੱਥੇ ਪਏ ਸੀਗੇ ਕਿਹੜੇ ਵੇੜ ਤੇ ਸੀਗੇ ਇਹ ਤਾਂ ਸੀਸੀਟੀਵੀ ਕੈਮਰੇ ਲੱਗੇ ਆ ਸਾਰੇ ਇਹਦੇ ਹਨ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ ਆ ਕੈਮਰਾ ਆਇਆ ਇੱਥੇ ਆ ਦੇਖੋ ਇਹਨਾਂ ਨੂੰ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਿਆ ਵੀ ਐਕਚੁਅਲੀ ਚ ਹੋਇਆ ਸੀ ਸਾਹਮਣੇ ਇਹਨਾਂ ਦਾ ਓਟੀ ਆ ਚਲੋ ਓਟੀ ਦੇ ਚ ਓਟੀ ਦੇ ਚ ਕੈਮਰਾ ਨਹੀਂ ਹੋਏਗਾ ਓਟੀ ਦੇ ਚ ਕੈਮਰਾ ਨਹੀਂ ਹੋਏਗਾ ਇਹ ਫੋਰਡਿਸ ਅੰਮ੍ਰਿਤਸਰ ਦੀ ਗੱਲ ਆ ਜਿੱਤੇ ਸਾਡੇ ਵੱਡੇ ਭਰਾ ਵਰਿੰਦਰ ਕੁਮਰ ਸਿੰਘ ਕੁਮਰ ਜੀ ਦੀ ਡੈਥ ਹੋ ਗਈ ਆ ਹੋਨ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਆ ਕਿਉਂਕਿ ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈਚੀ ਹੋਈ ਆ ਇਹ ਚੀਜ਼ ਲੋਕਾਂ ਦੀ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇਣੇ ਇਹਨਾਂ ਕੋ ਅਸੀਂ ਮੰਗ ਰਹੇ ਆ ਵੀਡੀਓ ਵੀਡੀਓ ਕਿੱਥੇ ਸਰ ਸਰਵਰ ਉਂ ਤਾਂ ਆਏ ਹੋਣ ਆਪਾਂ ਇਹਨਾਂ ਨੂੰ ਪੁਰਾਣੀ ਵੀਡੀਓ ਮੰਗਦੇ ਆ सर आप अपने नाम, तो तो नाम अपना ना? नाम अपना नाम डॉक्टर अपना अपना आपका नाम है डॉक्टर शिवम आप सर आप शिवम जी आपकी ड्यूटी कब से कब शुरू हुई है से ड्यूटी है आप वहां पर जो जब ये इवेंट या इंसिडेंट हो गया तब आप वहां पे आप थे या नहीं तब आप फोर्ट इज हॉस्पिटल किधर गए और रिकॉर्डिंग रूप किधर गया ਫੋਰਟਿਸ ਹਸਪੀਟਲ ਅੰਮ੍ਰਿਤਸਰ ਇਹਨਾਂ ਕੋ ਅਸੀਂ ਬੜੀ ਮਿੰਤਾ ਦੇ ਨਾਲ ਬੜੀ ਪਿਆਰ ਦੇ ਨਾਲ ਅਸੀਂ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਂਡਾ ਰਿਕਾਰਡਿੰਗ ਦੇ ਦਿਓ ਕਿਧਰ ਕਿਥੇ ਕਿਧਰ ਜਿਆਦਾ ਮਾਰੀਆਂ ਨੇ ਦਫਰੇ ਨਾਲ ਗਏ ਦਫਰੇ ਕਾਹਨ ਜਿੱਤੇ ਨਾਲ ਦੀ ਸਿਸਟਮ ਵੀ ਰਿਕਾਰਡਿੰਗ ਹੋ ਰਹੀ ਉਹ ਔਰ ਉਸ ਸਾਡੇ ਭਰਾ ਦੀ ਬੋਡੀ ਪੂਰੀ ਨੀਲੀ ਹੋ ਚੁੱਕੀ ਹੈ ਔਰ ਬਿਨਾ ਫੈਮਿਲੀ ਦੇ ਕਨਫਰਮੇਸ਼ਨ ਤੋਂ ਇਹਨਾਂ ਨੇ ਉਸਦੀ ਬੋਡੀ ਵੀ ਪੈਕ ਕਰ ਦਿੱਤੀ ਇਨ 40ਸ ਹਸਪੀਟਲ ਅੰਮ੍ਰਿਤਸਰ ਇਹਨਾਂ ਨੂੰ ਸਾਨੂੰ 3 3 ਘੰਟੇ ਹੋ ਗਏ ਇਹਨਾਂ ਨੂੰ ਬੜੇ ਪਿਆਰ ਮਿੰਤਾ ਦੇ ਨਾਲ ਅਸੀਂ ਕਰਦੇ ਵੀ ਅਸੀਂ ਕੋਈ ਐਕਸ਼ਨ ਨਹੀਂ ਲੈਣਾ ਚਾਹੁੰਦੇ ਸੀ ਹਲੋ ਠੀਕ ਠੀਕ ਹਾਂ ਲਓ ਲੈ ਲੈ ਤੇ ਉਹ ਹੋਜੀ ਆਜੀ ਅਫਰ ਦੇ ਦੋ ਮਿੰਟ ਰੋਮ ਬੈਣਾ ਦੱਪ ਰਿਹਾ ਕੋਈ ਕੰਮ ਜ਼ਰੂਰੀ ਵਾ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ ਲੱਭ ਰਿਹਾ ਸਰ ਕੋਈ ਨਹੀਂ ਉਹ ਵਾਲਾ ਨੰਬਰ ਜੀ ਉਹ ਕੋਈ ਏਸੀ ਵਾਲਾ ਕਿਹੜਾ ਏਸੀ ਵਾਲਾ ਕਿਹੜਾ ਸਰ ਇਹ ਤੁਹਾਨੂੰ ਪਤਾ ਹੋਵੇਗਾ ਆਪਣਾ ਸਾਹਿਬ ਇਹ ਕਿੰਨੇ ਵੇਲੇ ਸ਼ਿਫਟ ਕੀਤਾ ਹੋਇਆ ਸੀ ਹਾਂਜੀ ਟਾਈਮ ਹੁਣ ਹਾਂ ਹਾਂ ਠੀਕ ਠੀਕ ਹੋ ਗਿਆ ਗੱਲ ਕਰਮ ਕਰਕੇ ਠੀਕ ਠੀਕ ਇਹਦਾ ਆਪਣਾ ਹੈਗਾ ਜੀ ਆਪਣਾ ਕੋਟੇ ਅੰਦਰ ਖੜਿਆ ਆਣਾ ਮੈਂ ਲੋਕ ਕਮਰੀ ਸਾਹਮਣੇ 8 ਨੰਬਰ ਬੈਠੇ ਸੀ 8 ਨੰਬਰ ਬੈਠੀ ਨੋ ਇਹਦਾ ਜ਼ੂਮ ਜ਼ੂਮ ਨਹੀਂ ਹੋ ਸਕਦਾ ਯੋ ਮਾਹੂ ਕੋਈ ਨਾ ਆਉਣ ਦੇ ਟਾਈਮ ਤੇ ਨਾ ਪਤਾ ਹਾਂ ਮੈਂ ਦੇਖਿਆ ਉੱਥੇ ਆ ਮੈਡਮ ਇੱਥੇ ਖੜੇ ਡਾਕਟਰ ਕਿਹੜੇ ਪ੍ਰਤੀਕਰਨ ਪ੍ਰਤੀਕਰਨ ਨੂੰ ਇਹ ਹੁਣ ਟਾਈਮ ਟਾਈਮ ਕੀ ਇਹਦੇ ਹੁਣ ਦੀ ਹੋਣੀ ਨਹੀਂ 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 ਉਹ ਤਾਂ ਚਲੇ ਗਏ ਆ ਨਹੀਂ ਨਹੀਂ ਪ੍ਰਤੀਕਰਨ ਵੀ ਚਲੇ ਗਏ ਉਹ ਨਹੀਂ ਸਾਡੇ ਸਾਡੇ ਕਿੰਨੇ ਵਜੇ 4 ਵਜੇ 5 ਵਜੇ ਦੀ 4:30 ਹੋ ਗਿਆ ਹੈਲੋ ਹਾਂ ਜੀ ਉਹਦਾ ਅੰਮ੍ਰ ਕਰਦਾ ਬਾਅਦ ਤੁਹਾਨੂੰ ਮੁੰਡਾ ਬਾਬਾ ਮੈਂ ਖਾਂਦੀ ਆਂਦੀ ਮੈਂ ਕਰਦਾ ਮੈਂ ਤੂੰ ਹਾਂ ਵਿੱਕੀ ਬਾਬਾ ਜੀ ਉਹ ਜੇਕਰ ਨਾ ਆਵੇ ਨਹੀਂ ਮੈਂ ਆਜੇ ਆਫਿਸੀਆਂ ਜਾਣਾ ਅਜੇ ਉਹ ਅੰਕਲ ਬੈਠੇ ਸੀਗੇ ਨਾ ਉਹ ਬੜੇ ਪਿੱਛੇ ਕਰਿਓ ਆਹ ਇਹ ਦੋ ਆਪਾਂ ਨੂੰ ਓਟੀ ਲੈ ਕੇ ਆਂਦੇ ਐਂਦੀ ਖੜਿਆ ਆਣਾ ਇਧਰ ਕਮਾ ਕੇ ਆਇਆ ਨਹੀਂ ਖੜਿਆ ਆਪਾਂ ਉਹ ਲਿਆਉਣਾ ਟਾਈਮ ਨਹੀਂ ਨਾਲ ਫਣ ਕਰਦੇ ਇਹ ਅੰਕਲ ਪਹਿਲਾਂ ਥੋੜੀ ਬੈ ਗਏ ਨੇ ਆਪੇ ਇਹ ਫੁੱਲ ਵੀਡੀਓ ਜੇ ਬਰੀ ਪਲੇ ਬੈਗ ਲਾਇਆ ਆਪੇ ਇੰਨਾ ਹੀ ਦਿਖਦਾ ਵੀਦਾਂ ਥੋੜਾ ਜਿਹਾ ਵਕਤ ਵੱਜੂ ਮੇਰੇ ਹੋਰ ਐਂਟ੍ਰੈਂਸ ਹੀ ਹੈ ਸਾਡਾ ਡਾਕਟਰ ਆ ਗਿਆ ਸਾਹਮਣੇ ਆਣਾ ਜਿਸ ਤੋਂ ਪਹਿਲਾਂ ਸ਼ੂਟ ਕੀਤਾ ਹੋਣਾ ਕੰਮ ਸਿੱਧਾ ਸਾਡੇ ਦਿਨੀਆਂ 4 ਵਜੇ ਇਹ ਉਡੀ ਜੋ ਕੱਢ ਕੇ ਬਾਅਦ ਵਿੱਚ ਤੁਸੀਂ ਉੱਥੇ ਲਾ ਉੱਥੇ ਸ਼ੂਟ ਕੀਤਾ ਨਾ ਕਮਰਾ ਉੱਜ ਆਈ ਸੀ ਉਸ ਉਦੋਂ ਸਰਜਰੀ ਹੋ ਚੁੱਕੀ ਸੀ ਨਹੀਂ ਨਹੀਂ ਹਰੇ ਸਰਜਰੀ ਵੀ ਡਾਕਟਰ ਸਰਜਰੀ ਕਰਕੇ ਉਸ ਤੋਂ ਬਾਅਦ ਲੈਣਾ ਨਾ ਉਹਨਾਂ ਨੇ ਇਹਦਾ ਜੇ ਕੋਈ ਗੱਲ ਨਹੀਂ ਮਤਲਬ ਬਰਾੜੀ ਹੋ ਗਈ ਬਸ ਕੱਢ ਲੈਣੇ ਉਹਦੇ ਕੋਲ ਕੋਈ ਨਾ ਕਰਨਾ ਤੁਸੀਂ また。Thank you.